ਆੜ੍ਹਤੀ ਐਸੋਸੀਏਸ਼ਨ punjab ਜਿੰਦਾਬਾਦ। ਆੜ੍ਹਤੀ ਐਸੋਸੀਏਸ਼ਨ ਗੜ੍ਹਸ਼ੰਕਰ ਜਿੰਦਾਬਾਦ। ਆੜ੍ਹਤੀ ਐਸੋਸੀਏਸ਼ਨ
ਉੱਤੇ ਹੀ ਸਰਕਾਰੀ ਖਰੀਦ ਹੈ ਨਹੀਂ, ਉਹਦੇ ਵਿਚਾਲੇ ਵੀ ਅਸੀਂ ਮੀਟਿੰਗਾਂ ਕਰਕੇ ਜੇ punjab ਲੈਵਲ ਤੇ ਕੋਈ ਫੈਸਲਾ ਹੋ ਜਾਂਦਾ, ਸਰਕਾਰ ਕੋਈ ਗੱਲ ਕੇ ਛੁੱਟਣਾ। ਸੋ ਅੱਜ ਸਰਬਸੰਮਤੀ ਨਾਲ ਗੜ੍ਹਸ਼ੰਕਰ ਇਲਾਕੇ ਦੀਆਂ ਚੌਦਾਂ ਪੰਦਰਾਂ ਮੰਡੀਆਂ ਦਾ ਇਕੱਠ ਹੋਇਆ, ਲਗਭਗ ਸੌ ਆੜ੍ਹਤੀਆ ਸ਼ਾਮਲ ਹੋਇਆ ਅਤੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਆਪਾਂ ਕੱਲ੍ਹ ਤੋਂ ਨਾ ਰਿਹਾ। ਉਹਦਾ ਹਾਲਾਤ ਇੰਨੇ ਮਾੜੇ ਹੋ ਗਏ, ਕਿਸੇ ਐਫ ਸੀ ਆਈ ਕੋਲ ਜਗ੍ਹਾ ਹੈ ਨਹੀਂ ਚੌਲ ਲਾਉਣ ਨੂੰ। ਜਦ ਚੌਲ ਨਹੀਂ ਲੱਗਣਾ, ਸ਼ੈਲਾਂ ਵਾਲੇ ਝੋਨਾ ਲਵਾਉਣ ਨੂੰ ਤਿਆਰ ਨਹੀਂ। ਜੇ ਅਸੀਂ ਭਰ ਲੈਂਦੇ ਆ ਤਾਂ ਇਹ ਸਾਰਾ ਨੁਕਸਾਨ ਆੜ੍ਹਤੀਆਂ ਨੂੰ ਹੋਣਾ, ਇਹ ਝੋਨਾ ਸਾਡੇ ਗਲ ਪੈਣਾ।
punjab ਜਿੰਦਾਬਾਦ। ਆੜ੍ਹਤੀ ਏਕਤਾ।
ਬਾਅਦ ਸਾਰੇ ਆੜ੍ਹਤੀਆਂ ਦਾ ਇੱਥੇ ਪਹੁੰਚਣ ਲਈ ਤੇ ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪੁਰਜੋਰ ਬੇਨਤੀ ਆ ਕਿ ਕੋਈ ਵੀ ਆੜ੍ਹਤੀ ਮਾਲ ਨਾ ਸਟਾਵੇ, ਜੇ ਕੋਈ ਸਟਾਉਂਦਾ ਵੀ ਆ।
ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ। ਆੜ੍ਹਤੀ ਐਸੋਸੀਏਸ਼ਨ ਗੜ੍ਹਸ਼ੰਕਰ ਜਿੰਦਾਬਾਦ।
Federation of Arhti Association Punjab
ਜਿੰਦਾਬਾਦ।
ਆੜ੍ਹਤੀ ਐਸੋਸੀਏਸ਼ਨ punjab ਦੇ ਹੁਕਮਾਂ ਅਨੁਸਾਰ ਜੋ ਉਹਨਾਂ ਨੇ ਕਾਲ ਦਿੱਤੀ ਸੀ ਮੰਡੀਆਂ ਦੇ ਵਿੱਚ ਪਹਿਲੀ ਤਰੀਕ ਤੋਂ ਝੋਨਾ ਨਾ ਸਟਾਉਣ ਬਾਰੇ, ਉਹਦੇ ਬਾਰੇ ਹੈ ਜਿਹੜੀ ਗੜ੍ਹਸ਼ੰਕਰ ਮਾਰਕੀਟ ਕਮੇਟੀ ਦੇ ਅੰਦਰ ਜਿੰਨੀਆਂ ਵੀ ਮੰਡੀਆਂ ਆਉਂਦੀਆਂ ਵੱਖ-ਵੱਖ, ਉਹ ਸਾਰੀਆਂ ਮੰਡੀਆਂ ਦੇ ਵਿੱਚ ਵੱਖ-ਵੱਖ ਮੰਡੀਆਂ ਦੇ ਆੜ੍ਹਤੀਆਂ ਦੇ ਜਿਹੜੇ ਨੁਮਾਇੰਦੇ ਉੱਥੇ ਇਕੱਠੇ ਹੋਏ ਆ। ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਜਦੋਂ ਤੱਕ ਕੋਈ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਨਹੀਂ ਸਟਾਇਆ ਜਾਊਗਾ। ਇਹ ਸਾਰੀ ਗੱਲ ਨੂੰ ਨੇਪਰੇ ਚਾੜ੍ਹਨ ਲਈ ਇੱਕ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ ਗੜ੍ਹਸ਼ੰਕਰ ਸਰਕਲ ਦੀ। ਜੋ ਵੀ ਆੜ੍ਹਤੀਆ ਜਾਂ ਕੋਈ ਵੀ ਜਿਹੜਾ ਹੈਗਾ ਆ ਬੰਦਾ ਇਸ ਗੱਲ ਦੀ ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ, ਉਹ ਕਮੇਟੀ ਉਹਦੇ ਖਿਲਾਫ ਕਾਰਵਾਈ ਕਰਵਾਊਗੀ ਕਾਨੂੰਨ ਦੇ ਅਨੁਸਾਰ। ਇਸ ਕਰਕੇ ਸਾਰੇ ਜਿਹੜੇ ਆੜ੍ਹਤੀ ਅੱਜ ਇਕੱਠੇ ਹੋਏ ਆ ਤੇ ਮੀਟਿੰਗ ਕੀਤੀ ਹੈ ਇਹਦੇ ਬਾਰੇ।
ਅੱਜ ਆੜ੍ਹਤੀ ਐਸੋਸੀਏਸ਼ਨ ਗੜ੍ਹਸ਼ੰਕਰ ਦੀਆਂ ਤਕਰੀਬਨ ਸਾਰੀਆਂ ਮੰਡੀਆਂ ਦੇ ਆੜ੍ਹਤੀ ਸਾਹਿਬਾਨ ਅੱਜ ਸੈਲਾ ਖੁਰਦ ਮੰਡੀ ਵਿਖੇ ਜਿਹੜਾ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਸੰਬੰਧ ਦੇ ਵਿੱਚ ਇਕੱਠ ਹੋਇਆ ਤੇ ਇਹਦੇ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਆਉਣ ਵਾਲੇ ਆਗਾਮੀ ਹੁ- ਹੁਕਮਾਂ ਤੱਕ ਮੰਡੀਆਂ ਦੇ ਵਿੱਚ ਕੋਈ ਵੀ ਝੋਨਾ ਨਹੀਂ ਸਟਾਇਆ ਜਾਵੇਗਾ ਤੇ ਜਦ ਤੱਕ ਸਰਕਾਰ ਇਸ ਸੰਬੰਧੀ ਕੋਈ ਸ- ਫੈਸਲਾ ਨਹੀਂ ਲੈਂਦੀ ਕਿ ਖਰੀਦ ਦੇ ਸੰਬੰਧ ਦੇ ਵਿੱਚ, ਉਦੋਂ ਤੱਕ ਛੱਬੀ ਤਰੀਕ ਤੱਕ ਅਸੀਂ ਸਾਡੀ ਆੜ੍ਹਤੀ ਐਸੋਸੀਏਸ਼ਨ ਦੀ ਸਾਰੀ ਜਿਹੜੀ ਮੀਟਿੰਗ ਹੈ ਦੁਬਾਰਾ ਹੋਵੇਗੀ ਤੇ ਉਹਦੇ ਵਿੱਚ ਫੈਸਲਾ ਲਿਆ ਜਾਵੇਗਾ। ਉਦੋਂ ਤੱਕ ਸਾਡੀ ਸਾਰੀ ਆੜ੍ਹਤੀਆਂ ਨੂੰ, ਗੜ੍ਹਸ਼ੰਕਰ ਦੀਆਂ ਸਾਰੀਆਂ ਮੰਡੀਆਂ ਦੇ ਬੇਨਤੀ ਹੈ ਕਿ ਉਦੋਂ ਤੱਕ ਕਿਸੇ ਵੀ ਜ਼ਿਮੀਂਦਾਰ ਦਾ ਝੋਨਾ ਤੁਸੀਂ ਮੰਡੀ 'ਚ ਨਾ ਸਟਾਓ।
ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ punjab, ਜਿਹਦੇ ਸਾਡੇ ਪ੍ਰਧਾਨ ਵਿਜੇ ਕਾਲੜਾ ਜੀ ਅ, punjab ਪ੍ਰਧਾਨ ਨੇ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਹੁਕਮ ਸਦਕਾ ਜਿੱਥੇ ਸਾਰਾ punjab ਅੱਜ ਇੱਕ ਛੱਤ ਦੇ ਥੱਲੇ ਇਕੱਠਾ ਹੈ, ਉੱਥੇ ਸਾਡੇ ਗੜ੍ਹਸ਼ੰਕਰ ਦੀਆਂ ਸਮੂਹ ਮਾਰਕੀਟ ਕਮੇਟੀਆਂ ਦੇ ਅਧੀਨ ਆਉਂਦੀਆਂ ਵੱਖ-ਵੱਖ ਮੰਡੀਆਂ, ਜਿਵੇਂ ਮਾਲਪੁਰ, ਸੈਲਾ, ਗੜ੍ਹਸ਼ੰਕਰ, ਰੋਡ ਮਜਾਰਾ, ਸਰਹਾਲਾ, ਚੱਬੇਵਾਲ, ਮੇਘੋਵਾਲ, ਮੁੱਗੋਵਾਲ ਤੇ ਕੁਝ ਹੋਰ ਮੰਡੀਆਂ, ਉਹਨਾਂ ਸਾਰਿਆਂ ਦੇ ਬਾੜੀਆਂ ਮੰਡੀ, ਉਹਨਾਂ ਸਾਰਿਆਂ ਦੇ ਆੜ੍ਹਤੀ ਸਾਹਿਬਾਨ, ਉਹਨਾਂ ਦੇ ਜਿੰਨੇ ਅਹੁਦੇਦਾਰ ਸਾਹਿਬਾਨ ਮੰਡੀਆਂ ਦੇ ਆ, ਸਾਰਿਆਂ ਨੇ ਇੱਥੇ ਸੈਲਾ ਮੰਡੀ ਵਿਖੇ ਸ਼ਿਰਕਤ ਕੀਤੀ ਤੇ ਇਹਨਾਂ ਨੇ ਇੱਕ ਸੁਰ ਦੇ ਵਿੱਚ ਫੈਸਲਾ ਲਿਆ ਵੀ ਆਉਣ ਵਾਲੇ ਆਗਾਮੀ ਹੁਕਮਾਂ ਤੱਕ ਆਪਾਂ ਕਿਸੇ ਕਿਸਮ ਦਾ ਮੰਡੀਆਂ ਦੇ ਵਿੱਚ ਝੋਨੇ ਦੀ ਜਿਹੜੀ ਹੈ ਖਰੀਦ ਫਰੋਖਤ ਜਦ ਨਹੀਂ ਸਰਕਾਰ ਕਰੇਗੀ ਤੇ ਆਪਾਂ ਮਾਲ ਵੀ ਮੰਡੀਆਂ 'ਚ ਨਹੀਂ ਮੰਗਾਣਾ। ਇਸ ਦੇ ਅੱਜ ਮੀਟਿੰਗ ਦੇ ਸਰੂਪ ਆਪਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਿਹੜਾ ਆਉਣ ਵਾਲੇ ਆਗਾਮੀ ਪ੍ਰਧਾ- punjab ਪ੍ਰਧਾਨ ਜੀ ਦੇ ਹੁਕਮਾਂ ਤੱਕ ਜਿਹੜਾ ਇਹ ਮੰਡੀ ਮੁਕੰਮਲ ਤੌਰ ਤੇ ਬੰਦ ਕਰਦੇ ਹੋਏ ਅਸੀਂ ਕੋਈ ਵੀ ਝੋਨਾ ਮੰਡੀਆਂ 'ਚ ਨਹੀਂ ਮੰਗਾਣਾ। ਅਸੀਂ ਪੂਰਨ ਤੌਰ ਤੇ ਜਿਹੜੀ ਖਰੀਦ ਹੈ ਉਹਦੇ ਆਪਾਂ ਵਿਰੋਧ ਕਰਦੇ ਹੋਏ, ਕਿਉਂ ਜੋ ਮਾਲ ਨਾ ਬਾਰਦਾਨੇ ਦੀ ਅਵੇਲੇਬਿਲਟੀ ਹੈ, ਨਾ ਸਰਕਾਰ ਖਰੀਦਣ ਲਈ ਆ ਰਹੀ ਹੈ, ਤਾਂ ਅਸੀਂ ਕੋਈ ਵੀ ਮੰਡੀਆਂ 'ਚ ਮਾਲ ਨਹੀਂ ਮੰਗਾਣਾ। ਇਹ ਅੱਜ ਫੈਸਲਾ ਲਿਆ ਗਿਆ ਜੀ ਸਰਬਸੰਮਤੀ ਦੇ ਨਾਲ।
ਅੱਜ ਜਿਹੜਾ ਸੈਲੇ ਮੰਡੀ 'ਚ ਇਕੱਠ ਹੋਇਆ, ਪਹਿਲੀ ਤੋਂ ਤਾਂ ਸਾਡੀ ਸਟ੍ਰਾਈਕ ਸੀਗੀ ਸੀਗੀ ਉਹ ਤਾਂ ਚੱਲਣੀ ਆ, ਪਰ ਉਹ ਤੋਂ ਪਹਿਲਾਂ ਕਈ ਵਾਰੀ ਪਿਛਲੇ ਸੀਜ਼ਨਾਂ 'ਚ ਅਸੀਂ ਦੇਖਿਆ ਕਿ ਆੜ੍ਹਤੀ ਪਹਿਲਾਂ ਹੀ ਮਾਲ ਸਟਾ ਕੇ ਭਰਨ ਲੱਗ ਪੈਂਦੇ ਆ। ਅਸੀਂ ਆਪਣੇ ਤੌਰ ਤੇ ਇਲਾਕੇ ਦੀਆਂ ਮੰਡੀਆਂ ਨੇ ਉਹਦੇ ਤੇ ਵੀ ਪਾਬੰਦੀ ਲਾਈ ਆ, ਕਿਉਂਕਿ ਜਿਹੜਾ ਮਾਲ ਜੇ ਪਹਿਲੀ ਤੋਂ ਪਹਿਲਾਂ ਭਰ ਗਿਆ ਤਾਂ ਉਹ ਵੀ ਆੜ੍ਹਤੀਆਂ ਦੇ ਗਲ ਪੈ ਜਾਣਾ, ਕਿਉਂਕਿ ਐਤਕੀ ਮਾਲ ਵਿਕਣ ਦੀ ਉਮੀਦ ਕੋਈ ਨਹੀਂ। ਇਸ ਕਰਕੇ ਇਹ ਜਿਹੜਾ ਮਾਲ ਆ ਕੋਈ ਵੀ ਨਹੀਂ ਸਟਾਊਗਾ ਕੱਲ੍ਹ ਤੋਂ। ਨਾਲ ਹੀ ਇੱਕ ਹੋਰ ਮੰਗ ਆਈ ਆ ਵੀ ਜਿਹੜੀ punjab ਲੈਵਲ ਤੇ ਸਟ੍ਰਾਈਕ ਆ, ਉਹਦੇ ਵਿੱਚ ਆੜ੍ਹਤੀਆਂ ਦੀ ਮੰਗ ਆ ਵੀ ਜਦ ਸਾਡੀ ਢਾਈ ਪਰਸੈਂਟ ਆੜ੍ਹਤ ਪਹਿਲਾਂ ਤੋਂ ਚੱਕਦੀ ਚੱਲਦੀ ਜਾਂਦੀ ਆ ਪਿਛਲੇ ਪੰਜਾਂ ਸਾਲਾਂ ਤੋਂ, ਉਹਨੂੰ ਤਰਤਾਲੀ ਰੁਪਏ ਤੇ ਫਿਕਸ ਕਰ ਦਿੱਤਾ ਤੇ ਅਸੀਂ punjab ਆੜ੍ਹਤੀ ਐਸੋਸੀਏਸ਼ਨ ਅਹ, ਦੀ ਜਿਹੜੀ ਮੰਗ ਹੈ ਕਿ ਸਾਡੀ ਉਹ ਆਪ ਢਾਈ ਪਰਸੈਂਟ ਆੜ੍ਹਤ ਵੀ ਬਹਾਲ ਕੀਤੀ ਜਾਵੇ। ਅਸੀਂ ਉਹਦੇ ਕਰਕੇ ਵੀ ਪਹਿਲੀ ਤਰੀਕ ਤੋਂ ਉਸ ਸਟ੍ਰਾਈਕ ਤੇ ਜਾਵਾਂਗੇ ਤੇ ਅੱਜ ਤੋਂ ਹੀ ਅਸੀਂ ਜੋ ਪਹਿਲਾ ਮਾਲ ਅੱਗੇ ਭਰਦੇ ਹੁੰਦੇ ਸੀ ਉਹ ਵੀ ਮੁਕੰਮਲ ਤੌਰ ਤੇ ਗਰਮ- ਬੰਦ ਕਰਨ ਦਾ ਫੈਸਲਾ ਕੀਤਾ ਕਿ ਇਹਨਾਂ ਚੌਦਾਂ ਪੰਦਰਾਂ ਮੰਡੀਆਂ ਵਿੱਚ ਕੋਈ ਵੀ ਕੱਲ੍ਹ ਤੋਂ ਕੋਈ ਮਾਲ ਨਹੀਂ ਸਟਾਊਗਾ ਤੇ ਅਗਲੀ ਰਣਨੀਤੀ ਤੈਅ ਕਰਨ ਲਈ ਸਾਡੀ ਫੇਰ ਇੱਕ ਨੇੜੇ ਭਵਿੱਖ 'ਚ ਇੱਥੇ ਮੀਟਿੰਗ ਹੋਵੇਗੀ, ਜਿਸ ਬਾਰੇ ਸਾਰਾ ਕੁਝ ਤੈਅ ਕੀਤਾ ਜਾਵੇਗਾ। ਧੰਨਵਾਦ।